ਹੈਗੀ ਵੀ ਸਭ ਤੋਂ ਜ਼ਿਆਦਾ ਸਕੈਮ ਕਿਹੜੇ ਲੋਕ ਕਰਦੇ ਆ ਤੇ ਉਹਦੇ ਵਿੱਚ ਭਾਰਤ ਦਾ ਸਭ ਤੋਂ ਪਹਿਲਾਂ ਤੇ ਨਾਂ ਹੋਵੇ। ਸੋ ਬਚੋ ਤੇ ਬਚਾਓ ਤੇ ਦੂਜਿਆਂ ਦਾ ਨਾਂ ਬਦਨਾਮ ਨਾ ਕਰੋ। ਤੁਹਾਡੀ ਗਲਤੀ ਬਹੁਤ ਲੋਕਾਂ ਤੇ ਭਾਰੀ ਪਵੇਗੀ।
Come on out of the car for me.
Hands up.
Come back. Turn around. Turn around. Walk back to the sound of my voice. Turn around. Back to the sound of my voice. Back up. Come. Turn around.
Turn the fuck around and walk back. Other side. With you. That's clear. Thank you.
America ਦੇ ਵਿੱਚ ਆਏ ਦਿਨ ਕੋਈ ਨਾ ਕੋਈ ਇਦਾਂ ਦੀ ਨਿਊਜ਼ ਆ ਜਾਂਦੀ ਆ ਕਿ ਇੱਕ ਸਕੈਮਰ ਨੇ ਇੱਕ ਬੁੱਢੇ ਜੋੜੇ ਦੇ ਨਾਲ, ਇੱਕ ਬਜ਼ੁਰਗ ਦੇ ਨਾਲ ਸਕੈਮ ਕੀਤਾ ਤੇ ਉਹਦੀ ਨਗਦੀ ਲੈ ਕੇ ਫੁਰ ਹੋ ਗਿਆ। ਤੇ ਹੁਣ ਲਗਾਤਾਰ ਇਸ ਤਰ੍ਹਾਂ ਦੀਆਂ ਨਿਊਜ਼ ਆ ਰਹੀਆਂ ਕਿ ਇੱਕ ਸਕੈਮਰ ਬੁੱਢੇ ਨੂੰ, ਬਜ਼ੁਰਗ ਨੂੰ ਸਕੈਮ ਦੇ ਵਿੱਚ ਫਸਾ ਰਿਹਾ ਸੀ ਤੇ ਉਹਦੇ ਕੋਲੋਂ ਸਾਰਾ ਮਾਲ ਲੁੱਟਣ ਲੱਗਾ ਸੀ ਤੇ ਪੁਲਿਸ ਨੇ ਉਹਨੂੰ ਦਰ ਦਬੋਚਿਆ। ਤੇ ਬਦਕਿਸਮਤੀ ਇੱਕ ਮੈਂ ਕਹੂੰਗਾ ਕਿ ਉਹ ਸਾਰੇ ਦੇ ਸਾਰੇ ਸਟੂਡੈਂਟ ਔਰ ਇੰਨੀ ਘੱਟ ਉਮਰ ਦੇ ਬੱਚੇ ਆ ਤੇ ਉਹ ਸਾਰੇ ਦੇ ਸਾਰੇ ਭਾਰਤ ਨਾਲ ਸੰਬੰਧਿਤ ਹੁੰਦੇ ਆ। ਸੋ ਇਹ ਲਗਾਤਾਰ ਨਿਊਜ਼ ਆ ਰਹੀਆਂ ਤੇ ਖਬਰਾਂ ਆ ਰਹੀਆਂ ਤੇ ਜਿਹਦੇ ਨਾਲ ਪੂਰੇ ਭਾਰਤੀਆਂ ਦਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ। ਜੀ ਹਾਂਜੀ, ਇਹ ਜ਼ਿਆਦਾਤਰ ਗੁਜਰਾਤ ਦੇ ਇਹ ਸਟੂਡੈਂਟ ਆ ਜਿਹੜੇ ਵਧੀਆ ਫਿਊਚਰ ਬਣਾਉਣ ਦੇ ਲਈ ਅਮਰੀਕਾ ਦੇ ਵਿੱਚ ਆਉਂਦੇ ਆ। ਤੁਹਾਨੂੰ ਪਤਾ ਹੈ ਕਿ ਫਿਊਚਰ ਹਮੇਸ਼ਾ ਹੀ ਮਿਹਨਤ ਦੇ ਨਾਲ ਬਣਦਾ, ਪਰ ਪਤਾ ਨਹੀਂ ਕਿੱਥੋਂ ਇਹਨਾਂ ਦਾ ਬ੍ਰੇਨ ਵਾਸ਼ ਹੁੰਦਾ, ਕਿਸ ਤਰ੍ਹਾਂ ਇਹਨਾਂ ਦੀ ਸੰਗਤ ਹੁੰਦੀ ਆ ਕਿ ਇਹ ਰਾਤੋਂ ਰਾਤ ਅਮੀਰ ਹੋਣ ਦੇ ਸੁਪਨੇ ਦੇਖ ਕੇ ਤੇ ਗਲਤ ਦੁਨੀਆ ਦੇ ਵਿੱਚ ਪੈਰ ਰੱਖ ਲੈਂਦੇ ਆ ਤੇ ਜਿਹਦੇ ਵਿੱਚ ਸ਼ਿਕਾਰ ਹੁੰਦੇ ਆ ਖੁਦ, ਜਦ ਕਿ ਇਹਨਾਂ ਨੇ ਸ਼ਿਕਾਰ ਕਰਨਾ ਹੁੰਦਾ ਹੈ ਬਜ਼ੁਰਗ ਜੋੜਿਆਂ ਨੂੰ। ਪਰ ਬਹੁਤ ਲਗਾਤਾਰ ਇਹ ਨਿਊਜ਼ ਆ ਰਹੀਆਂ ਕਿ ਹੁਣ ਦਰ ਦਬੋਚੇ ਜਾ ਰਹੇ ਆ, ਖਾਸ ਕਰਕੇ ਇਹ ਗੁਜਰਾਤ ਸਟੇਟ ਦੇ ਨਾਲ ਸੰਬੰਧਿਤ ਆ ਔਰ ਇਹ ਲਗਾਤਾਰ ਫੜੇ ਜਾ ਰਹੇ ਆ। ਪਰ ਹੁਣ ਤਾਂ ਤੁਹਾਨੂੰ ਦੱਸੀਏ ਹੱਦ ਹੀ ਪਾਰ ਹੋ ਗਈ। ਅਮਰੀਕਾ ਦੇ ਵਿੱਚ ਹਰ ਇੱਕ ਕਿਸੇ ਨੂੰ ਇਹਨਾਂ ਦੀ ਇਹ ਜਿਹੜੀ ਕਰ ਰਹੇ ਆ, ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਚੱਲ ਗਿਆ। ਸੋ ਜਿਹੜਾ ਇਹ ਸਕੈਮ ਕਰਦੇ ਆ, ਜਿਹੜਾ ਇਹ ਟਰੈਪ ਲਾਉਂਦੇ ਆ, ਹੁਣ ਇਹਨਾਂ ਨੂੰ ਖੁਦ ਨੂੰ ਇਹ ਨਹੀਂ ਪਤਾ ਕਿ ਹੁਣ ਇਹ ਖੁਦ ਟਰੈਪ ਦਾ ਔਰ ਸਕੈਮ ਦਾ ਸ਼ਿਕਾਰ ਹੋ ਰਹੇ ਆ। ਜੀ ਹਾਂਜੀ, ਹੁਣ ਕੁਝ ਯੂਟਿਊਬਰਾਂ ਨੇ ਇਦਾਂ ਦੀਆਂ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਜਿਹੜੇ ਇਹ ਬੁੱਢ- ਅਹ ਬਜ਼ੁਰਗ ਜੋੜਿਆਂ ਦੇ ਨਾਲ ਸਕੈਮ ਕਰਦੇ ਆ, ਜਿਹੜੇ ਇਹ ਯੂਥ, ਸੋ ਹੁਣ ਯੂਟਿਊਬਰਾਂ ਨੂੰ ਜਦੋਂ ਪਤਾ ਲੱਗਦਾ, ਉਹ ਇਹਨਾਂ ਦੇ ਉੱਪਰ ਹੀ ਟਰੈਪ ਲਾ ਦਿੰਦੇ ਆ ਤੇ ਇਹਨਾਂ ਦੇ ਉੱਪਰ ਸਕੈਮ ਕਰਦੇ ਆ। ਜੋ ਇਹਨਾਂ ਦਾ ਸਕੈਮ ਕਰਨਾ ਹੁੰਦਾ, ਭਾਂਡਾ ਫੋੜਦੇ ਆ, ਪੁਲਿਸ ਦੇ ਨਾਲ ਸਾਂਝਾ ਮਿਲ ਕੇ ਆਪਰੇਸ਼ਨ ਕਰਦੇ ਆ, ਪੂਰੀ ਫੀਲਡਿੰਗ ਲਾ ਕੇ, ਪੂਰਾ ਟਰੈਪ ਲਾ ਕੇ ਇਹਨਾਂ ਨੂੰ ਅਰੈਸਟ ਕਰਦੇ ਆ। ਸੋ ਇਹ ਜਦੋਂ ਦੀਆਂ ਨਿਊਜ਼ ਬਾਰ-ਬਾਰ ਆ ਰਹੀਆਂ ਸੀ ਕਿ ਇੱਕ ਗੁਜਰਾਤੀ ਮੂਲ ਦਾ ਸਟੂਡੈਂਟ ਆ ਜੀ, ਸਟੱਡੀ ਵੀਜ਼ੇ ਤੇ ਆਇਆ ਸੀਗਾ, ਦੋ ਸਾਲ ਪਹਿਲਾਂ ਹੀ ਇੱਥੇ ਆਇਆ ਸੀਗਾ। ਸੋ ਉਹਨੇ ਇੱਕ ਬਜ਼ੁਰਗ ਜੋੜੇ ਨੂੰ ਆਪਣੇ ਸਕੈਮ ਦਾ ਸ਼ਿਕਾਰ ਬਣਾਇਆ ਜਾਂ ਫਿਰ ਸ਼- ਅਹ ਸ਼ਿਕਾਰ ਕਿਸੇ ਹੋਰ ਨੇ ਬਣਾਇਆ, ਇਹਨੂੰ ਸਿਰਫ ਔਰ ਸਿਰਫ ਡਿਲੀਵਰੀ ਲੈਣ ਦੇ ਲਈ ਭੇਜਿਆ। ਸੋ ਇਸ ਤਰ੍ਹਾਂ ਦੀਆਂ ਨਿਊਜ਼ ਪਿਛਲੇ ਕੁਝ ਟਾਈਮ ਤੋਂ ਕਾਫੀ ਆ ਰਹੀਆਂ। ਸੋ ਜਿਹਦੀ ਵਜ੍ਹਾ ਤੋਂ ਹੁਣ ਹਰ ਇੱਕ ਬਜ਼ੁਰਗ ਜੋੜੇ ਨੂੰ ਹਰ ਇੱਕ ਉਹ ਅਮਰੀਕਨ ਨਾਗਰਿਕ ਨੂੰ ਤੇ ਹਰ ਇੱਕ ਦੇਸ਼ ਵਾਸੀ ਨੂੰ ਪਤਾ ਚੱਲ ਗਿਆ ਕਿ ਇਹ ਸਿਰਫ ਸਿਰਫ ਸਕੈਮ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਕਿ ਅਮਰੀਕਨ ਮੂਲ ਦੇ ਜਿੰਨੇ ਵੀ ਬਜ਼ੁਰਗ ਜੋੜੇ ਹੁੰਦੇ ਆ, ਰਿਟਾਇਰਮੈਂਟਾਂ ਹੋਈਆਂ ਹੁੰਦੀਆਂ, ਸਾਰਾ ਪੈਸਾ ਉਹਨਾਂ ਦੇ ਕੋਲ ਹੁੰਦਾ। ਸੋ ਉਹਨਾਂ ਨੇ ਆਪਣੇ ਫੰਡ ਸ਼ੰਡ ਸਭ ਕੁਝ ਕਮਾਈ ਉਹਨਾਂ ਦੇ ਕੋਲ ਰੱਖੀ ਹੁੰਦੀ ਆ। ਸੋ ਇਹ ਲੋਕ ਉਹਨਾਂ ਨੂੰ ਡਰਾਉਂਦੇ ਆ ਸਕੈਮ ਕਰਕੇ, ਤੁਹਾਡੇ ਅਕਾਊਂਟ ਦੇ ਵਿੱਚ ਇੰਨਾ ਪੈਸਾ ਹੈ, ਕਿਸੇ ਨੇ ਟ੍ਰਾਂਜ਼ਿਟ ਕੀਤਾ, ਸੋ ਇਹ ਪੈਸਾ ਕਿੱਥੋਂ ਆਇਆ, ਅਸੀਂ ਫਲਾਣੇ ਪੁਲਿਸ ਸਟੇਸ਼ਨ ਤੋਂ ਬੋਲਦੇ ਪਏ ਆ, ਸੋ ਤੁਹਾਡੇ ਉੱਪਰ ਬਹੁਤ ਵੱਡੀ ਕਾਰਵਾਈ ਹੋਣ ਜਾ ਰਹੀ ਹੈ, ਤੁਹਾਡਾ ਬੈਂਕ ਅਕਾਊਂਟ ਸੀਜ਼ ਕੀਤਾ ਜਾ ਰਿਹਾ, ਤੁਸੀਂ ਕਿਸੇ ਨੂੰ ਦੱਸਣਾ ਨਹੀਂ, ਜਾਂ ਫਿਰ ਤੁਸੀਂ ਗੋਲਡ ਲੈ ਲਓ, ਜਾਂ ਫਿਰ ਆਫਰ ਦਿੰਦੇ ਆ ਜੀ ਤੁਸੀਂ ਇੰਨੇ ਦਾ ਗੋਲਡ ਖਰੀਦਾਂਗੇ ਤੁਹਾਨੂੰ ਇੰਨਾ ਫ੍ਰੀ ਮਿਲੇਗਾ। ਬਹੁਤ ਇਦਾਂ ਦੀਆਂ ਤਰ੍ਹਾਂ ਦੀਆਂ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦਾ ਤੁਹਾਨੂੰ ਪਤਾ ਸੋਚਣ ਸਮਝਣ ਦੀ ਸ਼ਕਤੀ ਬੱਚਿਆਂ ਵਾਂਗੂ ਹੋ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਕਈ ਬਹੁਤ ਜਲਦੀ ਡਰ ਵੀ ਜਾਂਦੇ ਆ, ਕਈ ਬਹੁਤ ਜ਼ਿਆਦਾ ਲਾਲਚ 'ਚ ਵੀ ਆ ਜਾਂਦੇ ਆ, ਪਰ ਬਹੁਤ ਜ਼ਿਆਦਾ ਹੁਣ ਮੋਸਟਲੀ ਕੇਸ ਸਭ ਨੂੰ ਪਤਾ ਚੱਲਣ ਲੱਗ ਗਏ, ਕਿਉਂਕਿ ਹਰ ਇੱਕ ਨਿਊਜ਼ ਚੈਨਲਾਂ ਦੇ ਉੱਪਰ ਇਹਨਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ। ਸੋ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਹੈ, ਪਹਿਲਾਂ ਵੀ ਆਪਾਂ ਬਹੁਤ ਵੀਡੀਓਜ਼ ਕੀਤੀਆਂ ਇਹ ਕਿ ਇਹ ਗੁਜਰਾਤੀ ਜਿਹੜੇ ਬੱਚੇ ਸੀਗੇ ਇਹ ਸਟੱਡੀ ਵੀਜ਼ੇ ਤੇ ਇੱਥੇ ਆਏ ਸੀਗੇ, ਸੋ ਕਿਸੇ ਬਜ਼ੁਰਗ ਨਾਲ ਸਕੈਮ ਕਰਨ ਲੱਗੇ ਸੀ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਸੋ ਐਸੇ ਤਰ੍ਹਾਂ ਦਾ ਹੁਣ ਇੱਕ ਯੂਟਿਊਬਰਾਂ ਨੇ ਜੋ ਅਮਰੀਕਨ ਸੀਗੇ ਉਹਨਾਂ ਨੇ ਟਰੈਪ ਲਾਇਆ ਕਿ ਕਿਸ ਤਰ੍ਹਾਂ ਇੱਕ ਸਕੈਮਰ ਬਜ਼ੁਰਗ ਨੂੰ ਸਕੈਮ ਦੇ ਵਿੱਚ ਫਸਾ ਰਿਹਾ ਸੀ ਤੇ ਉਹ ਤੋਂ ਨਗਦੀ ਲੈਣ ਆ ਰਿਹਾ ਸੀਗਾ। ਸੋ ਪੂਰਾ ਟਰੈਪ ਲਾ ਕੇ ਉਹਨੂੰ ਹਿਰਾਸਤ ਦੇ ਵਿੱਚ ਲਿੱਤਾ। ਪੂਰੀ ਵੀਡੀਓ ਤੁਸੀਂ ਨਾਲ ਨਾਲ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਇਹ ਚੀਜ਼ਾਂ ਹੋ ਰਹੀਆਂ। ਹੁਣ ਪਹਿਲਾਂ ਦੀਆਂ ਗੱਲਾਂ ਨਹੀਂ ਰਹੀਆਂ, ਕਿਉਂਕਿ ਇੱਕ ਗੁਜਰਾਤੀ ਕਰਦਾ ਹੈ, ਸਾਰਿਆਂ ਦੇ ਨਾਂ ਤੁਹਾਨੂੰ ਪਤਾ ਸਿਮਿਲਰ ਹੁੰਦੇ ਆਪਣੇ ਪਟੇਲ। ਸੋ ਕੋਈ ਵੀ ਇਦਾਂ ਦੀ ਕੋਈ ਗਲਤੀ ਕਰਦਾ ਤਾਂ ਉਹ ਸਾਰਿਆਂ ਤੇ ਉੱਪਰ ਭਾਰੀ ਪੈ ਜਾਂਦੀ ਹੈ ਤੇ ਉਹ ਇੱਕ ਗਲਤੀ ਦੀ ਸਜ਼ਾ ਸਾਰਿਆਂ ਨੂੰ ਮਿਲਦੀ ਹੈ। ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਇੱਕ ਯੂ ਟਰਨ ਮਾਰ ਕੇ ਹਰਜਿੰਦਰ ਸਿੰਘ ਨੇ ਐਕਸੀਡੈਂਟ ਕੀਤਾ ਸੀਗਾ ਤੇ ਤੁਹਾਨੂੰ ਪਤਾ ਹੈ ਪੰਜਾਬੀਆਂ ਦੀ ਕਿੰਨੀ ਉੱਥੇ ਥੂ ਥੂ ਹੋਈ ਸੀਗੀ, ਹਰ ਇੱਕ ਸਿੰਘ ਨੂੰ ਉਹੀ ਨਿਗਾਹ ਨਾਲ ਦੇਖਿਆ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਈਸੀ ਨੇ ਸਾਰੇ ਉਹ ਐਕਸੀਡੈਂਟ ਕੀਤੇ ਹੁੰਦੇ ਆ। ਸੋ ਐਸੇ ਤਰ੍ਹਾਂ ਹੁੰਦਾ ਕਿ ਜਦੋਂ ਇਹ ਮੋਸਟਲੀ ਗੁਜਰਾਤੀ ਪਤਾ ਨਹੀਂ ਉਹਨਾਂ ਨੂੰ ਕਿਸ ਚੀਜ਼ ਦੀ ਜਲਦੀ ਰਹਿੰਦੀ ਆ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਈਏ। ਹਾਲਾਂਕਿ ਮਿਹਨਤ ਕਰੋ, ਸ਼ਾਰਟਕਟ ਰਸਤੇ ਹਮੇਸ਼ਾ ਹੀ ਤੁਹਾਨੂੰ ਪਤਾ ਕਿ ਖੂਹ ਦੇ ਵਿੱਚ ਲੈ ਕੇ ਜਾਂਦੇ ਆ। ਸੋ ਹੁਣ ਇਹਨਾਂ ਨੂੰ ਸਜ਼ਾ ਹੋਵੇਗੀ, ਦਸ ਦਸ ਵੀਹ ਵੀਹ ਸਾਲ ਦੀਆਂ ਸਜ਼ਾਵਾਂ ਹੋਣਗੀਆਂ। ਸਾਰੀ ਇਹਨਾਂ ਦੀ ਜਵਾਨੀ ਜਿਸ ਟਾਈਮ ਦੇ ਵਿੱਚ ਇਹਨਾਂ ਨੇ ਤਰੱਕੀਆਂ ਕਰਨੀਆਂ ਸੀ, ਆਪਣੇ ਫਿਊਚਰ ਬਣਾਉਣੇ ਸੀਗੇ, ਉਹ ਹੁਣ ਜੇਲ੍ਹਾਂ ਦੇ ਵਿੱਚ ਕੱਟਣਗੇ। ਕਿ ਕਿਸ ਵਜ੍ਹਾ ਤੋਂ? ਕਿ ਆਪਣਾ ਵਧੀਆ ਇੱਕੋ ਰਾਤ ਰਾਤ ਅਮੀਰ ਹੋਣ ਦੇ ਚੱਕਰਾਂ 'ਚ। ਸੋ ਇਹਦੀ ਵਜ੍ਹਾ ਤੋਂ ਤਾਂ ਹੀ ਆਪਾਂ ਕਹਿੰਦੇ ਆ ਕਿ ਮਿਹਨਤ ਕਰਿਆ ਕਰੋ, ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਹਮੇਸ਼ਾ ਹੀ ਤੁਹਾਨੂੰ ਪਤਾ ਕਿ ਤੁਹਾਡੇ ਨਾਲ ਅਗਰ ਤੁਸੀਂ ਕਿਸੇ ਨਾਲ ਸਕੈਮ ਕਰਦੇ ਆ ਤਾਂ ਤੁਹਾਡੇ ਨਾਲ ਵੀ ਸਕੈਮ ਹੋ ਸਕਦਾ। ਸੋ ਐਸੇ ਤਰ੍ਹਾਂ ਇਹਨਾਂ ਦੇ ਉੱਤੇ ਵੀ ਹੁਣ ਟਰੈਪ ਲੱਗ ਰਿਹਾ ਤੇ ਜਿਹਦੀ ਵਜ੍ਹਾ ਤੋਂ ਗੱਲ ਅਸਲ ਚ ਆ ਕੇ ਇਹ ਖੜਦੇ ਕਿ ਭਾਰਤ ਦਾ ਨਾਂ ਬਦਨਾਮ ਹੋ ਰਿਹਾ। ਹਾਲਾਂਕਿ ਹੋਰ ਕੰਟਰੀਆਂ ਤੇ ਵੀ ਬਹੁਤ ਕਰਦੇ ਆ, ਕਰਦੇ ਰਹਿਣ, ਆਪਾਂ ਨੂੰ ਕਿਸੇ ਨਾਲ ਕੁਝ ਨਹੀਂ ਲੈਣਾ। ਸੋ ਆਪਾਂ ਨੂੰ ਆਪਣੇ ਭਾਰਤ ਦੇ ਨਾਲ ਤੇ ਆਪਣੇ ਪੰਜਾਬੀਆਂ ਦੇ ਨਾਲ ਹੀ ਸਾਰਾ ਕੁਝ ਸੋਚਣਾ ਤੇ ਸਮਝਣਾ ਪਵੇਗਾ ਕਿ ਆਪਣੀ ਭਾਰਤੀਆਂ ਦੀ ਬੇਇੱਜ਼ਤੀ ਨਾ ਹੋਵੇ, ਕਿਉਂਕਿ ਟਰੰਪ ਸਾਹਿਬ ਨੇ ਜਿਹੜੀਆਂ ਲਿਸਟਾਂ ਪਿੱਛੇ ਜੇ ਸ਼ਾਮਲ ਕੀਤੀਆਂ ਸੀਗੀਆਂ, ਇੱਕ ਤਾਂ ਉਹਨਾਂ ਨੇ ਪਚੱਤਰ ਕੰਟਰੀਆਂ ਦੀ ਲਿਸਟ ਜਾਰੀ ਕੀਤੀ ਸੀਗੀ ਕਿ ਇਹ ਕੰਟਰੀਆਂ ਨੂੰ ਇੱਥੇ ਇਮੀਗ੍ਰੇਸ਼ਨ ਬਹੁਤ ਸਖਤੀ ਕਰਤੀ, ਬੈਨ ਕਰਤਾ ਇਹਨਾਂ ਨੂੰ, ਉਹਦੇ ਵਿੱਚ ਭਾਰਤ ਦਾ ਨਾਂ ਹੈ ਨਹੀਂ ਸੀ। ਤੇ ਦੂਜੀ ਇੱਕ ਜਿਹੜੇ ਵੈਲਫੇਅਰ ਦਾ ਪੈਸਾ ਖਾਂਦੇ ਸੀਗੇ ਜਿਹੜੀਆਂ ਕੰਟਰੀਆਂ, ਸੋ ਇੱਕ ਸੌ ਵੀਹ ਕੰਟਰੀਆਂ ਦੀ ਲਿਸਟ ਜਾਰੀ ਕੀਤੀ ਸੀਗੀ, ਉਹਦੇ ਵਿੱਚ ਵੀ ਭਾਰਤ ਦਾ ਨਾਂ ਹੈ ਨਹੀਂ ਸੀ। ਸੋ ਆਪਾਂ ਤਾਂ ਹੀ ਤੁਹਾਨੂੰ ਉਜਾਗਰ ਕਰਦੇ ਪਿਆ ਕਿ ਇਦਾਂ ਦੇ ਸਕੈਮ ਤੋਂ ਬਚੋ, ਨਾ ਰਾਤੋਂ ਰਾਤ ਅਮੀਰ ਹੋਣ ਦੇ ਸੁਪਨੇ ਦੇਖੋ। ਸੋ ਤੁਹਾਡੀ ਉਮਰ ਹਾਲੇ ਕੁਝ ਵੀ ਨਹੀਂ, ਬਹੁਤ ਤਰੱਕੀਆਂ ਕਰਨੀਆਂ ਤੁਸੀਂ, ਫਿਊਚਰ ਆ ਸਾਡੇ ਦੇਸ਼ ਦਾ। ਸੋ ਇਹ ਗਲਤੀਆਂ ਨਾ ਕਰੋ। ਤਾਂ ਹੀ ਕਹਿ ਰਹੇ ਆ ਕਿ ਕਿਤੇ ਇਹ ਨਾ ਹੋਵੇ ਜਿਹੜੀ ਅਗਲੀ ਲਿਸਟ ਜਾਰੀ ਆਏਗੀ ਵੀ ਸਭ ਤੋਂ ਜ਼ਿਆਦਾ ਸਕੈਮ ਕਿਹੜੇ ਲੋਕ ਕਰਦੇ ਆ ਤੇ ਉਹਦੇ ਵਿੱਚ ਭਾਰਤ ਦਾ ਸਭ ਤੋਂ ਪਹਿਲਾਂ ਤੇ ਨਾ ਹੋਵੇ। ਸੋ ਬਚੋ ਤੇ ਬਚਾਓ ਤੇ ਦੂਜਿਆਂ ਦਾ ਨਾਂ ਬਦਨਾਮ ਨਾ ਕਰੋ। ਤੁਹਾਡੀ ਗਲਤੀ ਬਹੁਤ ਲੋਕਾਂ ਤੇ ਭਾਰੀ ਪਵੇਗੀ। ਤੁਹਾਨੂੰ ਪਤਾ ਹੀ ਹੈ ਅਮਰੀਕਾ ਦੇ ਵਿੱਚ ਇਸ ਟਾਈਮ ਦੇ ਉੱਪਰ ਕੀ ਹਾਲਾਤ ਚੱਲਦੇ ਪਏ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਸੋ ਇਹ ਸਕੈਮ ਤੋਂ ਬਚੋ, ਤੁਹਾਡੇ ਨਾਲ ਖੁਦ ਵੀ ਸਕੈਮ ਹੋ ਰਿਹਾ ਤੇ ਤੁਹਾਡੇ ਜੋ ਬ੍ਰੇਨ ਵਾਸ਼ ਕਰਦੇ ਪਏ ਉਹਨਾਂ ਤੋਂ ਵੀ ਬਚੋ। ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਥੋੜੇ ਪੈਸੇ ਦੇ ਪਿੱਛੇ ਤੁਹਾਡੀ ਪੂਰੀ ਜ਼ਿੰਦਗੀ, ਤੁਹਾਡੀ ਪੂਰੀ ਜਵਾਨੀ, ਪੂਰੀ ਲਾਈਫ ਤੁਹਾਡੀ ਖਰਾਬ ਹੋ ਜਾਏਗੀ। ਪਿੱਛੇ ਤੁਹਾਡੇ ਪੇਰੈਂਟਸ, ਤੁਹਾਡੇ ਪੂਰਾ ਪਰਿਵਾਰ ਬਰਬਾਦ ਹੋ ਜਾਏਗਾ, ਕਿਉਂਕਿ ਲੱਖਾਂ ਹੀ ਪੈਸਾ ਲਾ ਕੇ ਤੁਸੀਂ ਇੱਥੇ ਤੱਕ ਪਹੁੰਚਦੇ ਆ। ਕੋਈ ਇਹ ਤਾਂ ਹੈ ਨਹੀਂ ਕਿ ਤੁਸੀਂ ਥੋੜੇ ਪੈਸੇ ਇੱਥੇ ਪਹੁੰਚ ਜਾਂਦੇ ਆ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਪਿੱਛੇ ਵੀ ਤੁਹਾਡੇ ਲੋਨ ਕਰਜ਼ੇ ਚੱਕੇ ਹੁੰਦੇ ਆ। I hope ਸਮਝ ਗਏ ਹੋਵੋਗੇ ਤੁਸੀਂ ਔਰ ਇਹਨਾਂ ਸਕੈਮਰਾਂ ਤੋਂ ਤੁਹਾਨੂੰ ਬਚਣਾ ਚਾਹੀਦਾ। ਤੁਸੀਂ ਵੀ ਆਪਣਾ ਬ੍ਰੇਨ ਵਾਸ਼ ਹੋਣ ਤੋਂ ਬਚਾਇਓ। ਤੁਹਾਡੇ ਨਾਲ ਵੀ ਕੋਈ ਕਰ ਸਕਦਾ ਕਿ ਤੁਸੀਂ ਡਿਲੀਵਰੀ ਚੱਕਣੀ ਆ ਜਾਂ ਤੁਸੀਂ ਇਦਾਂ ਕਰਨਾ, ਕਾਲ ਕਰਨੀ ਆ। ਸੋ ਇਹ ਚੀਜ਼ਾਂ ਤੋਂ ਬਚਿਓ। ਬਾਕੀ ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਆ, ਕੀ ਤੁਸੀਂ ਕਹਿਣਾ ਚਾਹ ਰਹੇ ਆ, ਜਰੂਰ ਇਸ ਵੀਡੀਓ ਦੇ ਬਾਰੇ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। ਬਾਕੀ ਚੈਨਲ ਤੁਹਾਡਾ ਆਪਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।